ਇਹ ਜਿਹੜਾ ਸਾਡਾ ਰੋਪੜ ਏਰੀਆ ਹੈ ਨਾ ਦੋਸਤੋ, ਇੱਧਰ ਖਰਬੂਜਾ, ਤਰਬੂਜ, ਖੀਰਾ, ਕੱਕੜੀ ਤੇ ਸਬਜ਼ੀਆਂ ਦਾ ਭੰਡਾਰ ਮੰਨਿਆ ਜਾਂਦਾ ਸੀ ਕਿਸੇ ਟਾਈਮ ਦੇ ਵਿੱਚ। ਸੂਰਜਮੁਖੀ ਵੀ ਆਮ ਹੋਇਆ ਕਰਦੀ ਤੀ। ਦੂਰ ਦੂਰ ਤੱਕ ਤੁਹਾਨੂੰ ਖੇਤਾਂ ਦੇ ਵਿੱਚ ਗੰਨਾ ਇੱਕ ਆਮ ਦਿਖਿਆ ਕਰਦਾ ਤਾ, ਜਿਹੜਾ ਕਿਸਾਨਾਂ ਦਾ ਸ਼ੁਰੂ ਤੇ ਲੋਕ ਇਹਨੂੰ ਹਟ ਗਏ ਲਾਣੋਂ, ਤੇ ਹੁਣ ਲੋਕ ਸਿਰਫ ਇਹ ਕਣਕ ਹੋ ਗਈ ਜਾਂ ਜੀਰੀ ਹੋ ਗਈ, ਚੌਲ ਹੋ ਗਏ, ਸਿਰਫ ਇਹਨਾਂ ਪਰੇ ਹੋਏ ਪਏ। ਲੇਕਿਨ ਸਾਡੇ ਵਿੱਚ ਵਿੱਚ ਵੀਰ ਸਾਡੇ ਬਹੁਤ ਸੋਹਣੇ ਉਪਰਾਲੇ ਕਰ ਰਹੇ ਆ ਜੀ। ਸਾਡੇ ਸਤਨਾਮ ਸਿੰਘ ਜੀ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਜਗਤਪੁਰ ਤੋਂ ਆ ਜੀ ਸਤਨਾਮ ਸਿੰਘ ਸਾਡੇ ਵੀਰ ਜੀ। ਇਹ ਹਰ ਸਾਲ ਨਾ ਦੋਸਤੋ ਆਹ ਖੇਤਾਂ ਦੇ ਵਿੱਚ ਸਬਜ਼ੀ ਲਾਉਂਦੇ ਹੀ ਲਾਉਂਦੇ ਆ। ਇਹ ਕਹਿੰਦੇ ਅਸੀਂ ਬਾਕੀ ਤੁਹਾਨੂੰ ਰੂਬਰੂ ਕਰਾਉਂਦੇ ਆ, ਗੱਲ ਕਰਵਾਉਂਦੇ ਆ ਵੀਰ ਜੀ ਉਹਨਾਂ ਨਾਲ ਕਿ ਹਰ ਸਾਲ ਇਹ ਸਬਜ਼ੀਆਂ ਲਾਉਂਦੇ ਆ, ਇਹ ਮੌਸਮੀ ਸਬਜ਼ੀਆਂ ਲਾਉਂਦੇ ਰਹਿੰਦੇ ਆ ਤੇ ਇਹ ਇਹੀ ਸਬਜ਼ੀ ਇਹ ਆਪ ਵੀ ਖਾਂਦੇ ਆ, ਆਪਣੇ ਪਰਿਵਾਰ ਨੂੰ ਵੀ ਖਿਲਾਉਂਦੇ ਆ, ਰਿਸ਼ਤੇਦਾਰਾਂ ਤੱਕ ਨੂੰ ਵੀ ਭੇਜਦੇ ਆ ਤੇ ਸਾਡੇ ਇਰਦ ਗਿਰਦ ਮੰਡੀਆਂ ਜਿਹੜੀਆਂ ਉੱਥੇ ਤੱਕ ਵੀ ਪਹੁੰਚਾਉਂਦੇ ਆ। ਤੇ ਸਾਡੇ ਕੋਈ ਵੀ ਬੰਦਾ, ਕੋਈ ਵੀ ਸਾਡਾ ਸੱਜਣ, ਕਿਸੇ ਨੂੰ ਤਾਜ਼ੀ ਸਬਜ਼ੀ ਲੈਣ ਦੀ ਜ਼ਰੂਰਤ ਹੋਵੇ, ਕਿਉਂਕਿ ਤਾਜ਼ੀਆਂ ਸਬਜ਼ੀਆਂ ਤਾਂ ਨਹੀਂ ਮਿਲਦੀਆਂ ਹੁਣ, ਟੀਕੇ ਲੱਗੇ ਹੋਏ ਆ, ਸਪਰੇਹਾਂ ਕਰੀਆਂ ਹੋਈਆਂ ਮਿਲਦੀਆਂ, ਲੇਕਿਨ ਇਹ ਵੀਰਾਂ ਨੇ ਆਪ ਔਰਗੈਨਿਕ ਢੰਗ ਦੇ ਨਾਲ ਇਹ ਸਬਜ਼ੀ ਜਿਹੜੀ ਹੈਗੀ ਆ ਇਹ ਬੀਜੀ ਆ ਉਰੇ, ਤੇ ਅੱਜ ਵੀਰ ਜੀ ਹੁਣੀ ਪੱਟਣ ਲੱਗੇ ਹੋਏ ਆ। ਵੀਰ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਸਬਜ਼ੀ ਜਿਹੜੀ ਹੁਣ ਤੁਸੀਂ ਇਸ ਟਾਈਮ ਪੱਟ ਰਹੇ ਆ, ਇਹ ਮੰਡੀ 'ਚ ਲੈ ਕੇ ਜਾਣੀ ਹੈ ਜੀ?
ਮੰਡੀ ਜੀ।
ਠੀਕ ਹੈ, ਕਿਹੜੀ ਮੰਡੀ 'ਚ ਲੈ ਕੇ ਜਾਂਦੇ ਹੁੰਦੇ?
ਅਸੀਂ ਜਾਂਦੇ ਸ਼੍ਰੀ ਚਮਕੌਰ ਸਾਹਿਬ ਮੰਡੀ।
ਸ਼੍ਰੀ ਚਮਕੌਰ ਸਾਹਿਬ ਮੰਡੀ 'ਚ।
ਹਾਂਜੀ ਹਾਂਜੀ
ਤੇ ਆਪ ਵੀ ਇਹੀ ਸਬਜ਼ੀ ਤੁਸੀਂ ਖਾਂਦੇ ਆ ਜੀ?
ਹਾਂਜੀ ਹਾਂਜੀ, ਅਸੀਂ ਆਪ ਵੀ ਇਹੀ ਖਾਂਦੇ ਹਾਂ ਅਤੇ ਹੋਰ ਜੋ ਆਉਂਦਾ ਕੋਈ ਰਾਹੀ ਜਾਂਦਾ ਲੈ ਕੇ ਜਾਂਦਾ ਜੀ, ਅਸੀਂ ਉਹਨੂੰ ਵੇਚਦੇ ਹਾਂ ਉਰੇ, ਆਪਣਾ ਲੈ ਕੇ ਜਾਂਦਾ।
ਹਾਂਜੀ ਹਾਂਜੀ
ਕੋਈ ਇਹਨੂੰ ਸਪਰੇਅ ਨਹੀਂ ਕਰਦੇ ਬਹੁਤੀ ਅਸੀਂ, ਬਸ ਸਪਰੇਅ ਉਹ ਕਰਦੇ ਹਾਂ ਜਿੰਨੀ ਵੀ ਮਹਿੰਗੀ ਤੋਂ ਮਹਿੰਗੀ ਦਵਾਈ ਆ ਉਹ ਸਪਰੇਅ ਕਰਦੇ, ਦੇਸੀ ਦਵਾਈ ਕੋਈ ਨਹੀਂ ਸਪਰੇਅ ਕਰਦੇ ਅਸੀਂ।
ਹਾਂਜੀ, ਠੀਕ ਹੈ ਜੀ, ਠੀਕ ਠੀਕ ਹੈ ਭਾਜੀ।
ਹਾਂਜੀ, ਅਸੀਂ
ਤੇ ਕੋਈ ਵੀ ਤੁਹਾਤੋਂ ਆ ਕੇ ਲਿਜਾ ਸਕਦਾ ਜੀ?
ਲਿਜਾ ਸਕਦਾ, ਕੋਈ ਵੀ ਆ ਸਕਦਾ।
ਤੁਸੀਂ ਆਪਣਾ ਪੂਰਾ ਜਿੱਦਾਂ ਪਹਿਲਾਂ ਸਮਿਆਂ ਦੇ ਵਿੱਚ ਔਰਗੈਨਿਕ ਢੰਗ ਨਾਲ ਉਹੀ ਢੰਗ ਨਾਲ ਚਲਾ ਰਹੇ, ਆਪਣਾ ਵਿਰਸਾ ਸੰਭਾਲਿਆ ਹੋਇਆ ਤੁਸੀਂ ਬਾਈ, ਬਹੁਤ ਧੰਨਵਾਦ ਤੁਹਾਡਾ।
ਹਾਂ, ਔਰਗੈਨਿਕ ਢੰਗ ਨਾਲ ਚਲਾ ਰਹੇ ਹਾਂ ਅਸੀਂ। ਹਾਂਜੀ ਹਾਂਜੀ ਹਾਂ, ਬਸ ਜੀ ਬਸ। ਹਾਂਜੀ ਹਾਂਜੀ ਹਾਂਜੀ।
ਤੇ ਆਪਣੇ ਜਿਹੜੇ ਹੋਰ ਛੋਟੇ ਕਿਸਾਨ ਆ ਜਾਂ ਵੱਡੇ ਕਿਸਾਨ ਆ, ਉਹਨਾਂ ਨੂੰ ਤੁਸੀਂ ਸੁਨੇਹਾ ਦੇਣਾ ਚਾਹੋਗੇ ਜੀ ਕੁਛ?
ਅਸੀਂ ਤਾਂ ਚਾਹੁੰਦੇ ਹਾਂ ਵੀ ਜਿਹੜਾ ਛੋਟਾ ਕਿਸਾਨ ਆ ਜੀ, ਉਹ ਹਰ ਇੱਕ ਕਿਸਾਨ ਆਪਣੀ ਜਿੰਨੀ ਕੁ ਹੋ ਸਕੇ ਵੀ ਇਹ ਸਬਜ਼ੀ ਵੱਲ ਨੂੰ ਆਪਣਾ ਤੁਰੋ ਜੀ।
ਹਾਂਜੀ ਹਾਂਜੀ,
ਅਸੀਂ ਉਹ ਪਰਲੇ ਪਾਸੇ ਅੱਧਾ ਕਿੱਲਾ ਜੀ ਸਾਡਾ, ਉਧਰ ਮੇਥੇ, ਪਾਲਕ, ਧਨੀਆ ਲਾਇਆ।
ਠੀਕ ਹੈ ਜੀ,
ਉਹ ਤੋਂ ਬਾਅਦ ਹੁਣ ਅਸੀਂ ਸਬਜ਼ੀ ਲਾਉਣੀ ਆ ਜੀ, ਆਪਣਾ ਘੀਆ, ਕੱਦੂ, ਕਰੇਲਾ, ਕਾਲੀ ਤੋਰੀ, ਮਿਰਚ, ਸ਼ਿਮਲਾ ਮਿਰਚ ਸਾਰੀ ਲਾਉਣੀ ਆ।
ਵਾਹ ਜੀ ਵਾਹ,
ਲਾਉਣੀ ਆ ਅਸੀਂ ਸਪਰੇਅ ਜ਼ਰੂਰ ਅਸੀਂ ਕਰਦੇ ਹਾਂ, ਔਰਗੈਨਿਕ ਕਰਦੇ ਹਾਂ, ਮਹਿੰਗੀਆਂ ਸਪਰੇਆਂ ਕਰਦੇ ਹਾਂ ਜੀ, ਜਿਹੜੀ 2000 ਰੁਪਏ, 3000 ਰੁਪਏ, 4000 ਰੁਪਏ ਲੀਟਰ ਆ, ਉਹ ਕਰਦੇ ਹਾਂ ਜੀ ਅਸੀਂ।
ਠੀਕ ਹੈ ਜੀ। ਬਸ ਠੀਕ ਹੈ, ਕਿਉਂਕਿ ਉਹ ਆਏ ਹੁੰਦਾ ਨਾ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਆਪ ਵੀ ਖਾਣੀ ਆ ਉਹ ਸਬਜ਼ੀ।
ਹਾਂਜੀ ਹਾਂਜੀ।
ਤਾਂ ਦੋਸਤੋ ਜਿਹੜੇ ਸਾਡੇ ਛੋਟੇ ਕਿਸਾਨ ਵੀਰ ਆ, ਜਿੱਦਾਂ ਸਤਨਾਮ ਸਿੰਘ ਵੀਰ ਜੀ ਹੋ ਗਏ, ਇਹਨਾਂ ਨੇ ਇਹੀ ਸਬਜ਼ੀ ਆਪ ਵੀ ਖਾਣੀ ਆ, ਆਪਣੇ ਰਿਸ਼ਤੇਦਾਰਾਂ ਨੂੰ ਵੀ ਖਿਲਾਉਣੀ ਆ, ਆਪਣੇ ਬੱਚਿਆਂ ਨੂੰ ਵੀ ਖਿਲਾਉਣੀ ਆ ਤੇ ਹੋਰ ਵੀ ਜਿਹੜੀ ਅੱਗੇ ਸਪਲਾਈ ਕਰਨੀ ਆ।
ਹੁਣ ਬੱਚੇ ਹੁਣ ਅਸੀਂ ਕੋਈ ਵੀ ਅਸੀਂ ਸਪਰੇਅ ਨਹੀਂ ਕਰੀ। ਆਹ ਦੇਖ ਲਓ ਤੁਹਾਡੇ ਸਾਹਮਣੇ ਕੱਖ ਖੜਾ ਜੀ ਵਿੱਚ। ਅਗਰ ਜੇ ਸਪਰੇਅ ਕਰੀ ਹੁੰਦੀ ਇੱਕ ਡੱਕਾ ਕੱਖ ਨਹੀਂ ਤਾਂ ਰਹਿਣਾ ਜੀ।
ਹਾਂ
ਆਹ ਦੇਖੋ ਕਿੱਡਾ ਕਿੱਡਾ ਕੱਖ ਖੜਾ ਜੀ, ਸਾਰਾ ਦੇਖ ਰਹੇ ਆ।
ਬਿਲਕੁਲ ਬਿਲਕੁਲ ਜੀ, ਹਾਂਜੀ
ਬਿਨਾਂ ਸਪਰੇਅ ਤੋਂ ਦਵਾਈ ਸਬਜ਼ੀ ਹੈ ਜੀ ਇਹ, ਕੋਈ ਸਪਰੇਅ ਨਹੀਂ ਹੈਗੀ।
ਹਾਂਜੀ, ਇਹ ਵੀ ਇਹਦੀ ਨਿਸ਼ਾਨੀ ਆ ਹਨਾ ਜੀ।
ਹਾਂਜੀ ਹਾਂਜੀ, ਜੇ ਅਸੀਂ ਸਪਰੇਹਾਂ ਕਰੂੰਗੇ ਤਾਂ ਕੱਖ ਨਹੀਂ ਹੋਊਗਾ ਜੀ ਜਮਾਂ ਹੀ।
ਤੇ
ਠੀਕ ਹੈ, ਖਤਮ ਕਰ ਦੇਣਾ, ਫੁੱਲ ਨਾ ਵਧੀਆ ਬਣਨਾ।
ਬਿਲਕੁਲ ਉਹਨੇ ਖਤਮ ਕਰ ਦੇਣਾ।
ਆਹ ਹੁਣ ਤੁਹਾਡੇ ਸਾਹਮਣੇ ਇਹ ਵੀ ਫੁੱਲ ਵਧੀਆ ਬਿਨਾਂ ਸਪਰੇਹਾਂ ਤੋਂ ਜੀ।
ਹਾਂਜੀ ਬਿਲਕੁਲ, ਬਹੁਤ ਸਾਫ਼ ਆ ਜੀ ਫੁੱਲ ਐਨ।
ਆਹ ਦੇਖੋ।
ਦੇਖੋ ਦੋਸਤੋ ਤੁਸੀਂ ਨਜ਼ਦੀਕ ਹੋ ਕੇ ਦੇਖੋ ਗੋਭੀ। ਤੇ ਤੁਸੀਂ ਦੋਸਤੋ ਆਪ ਤਾਜ਼ੀ ਵੀ ਤੋੜ ਕੇ ਲਿਜਾ ਸਕਦੇ ਆ, ਆਪ ਆਪਣੇ ਹੱਥ ਨਾਲ ਤੋੜ ਕੇ ਲਿਜਾਣੀ ਚਾਹੋ ਉਹ।
ਹਾਂ, ਕੋਈ ਵੀ ਆ ਕੇ ਉਰੇ ਫੋਨ ਨੰਬਰ ਲਿਖ ਦੇਣਾ ਜੀ ਅਸੀਂ ਹੁਣ।
ਹਾਂਜੀ ਠੀਕ ਹੈ ਜੀ,
ਨੰਬਰ ਸਾਡੇ ਹੈ ਵੀ ਕਈ ਬੰਦਿਆਂ ਕੋਲ, ਅਸੀਂ ਨੰਬਰ ਕਿਸੇ ਨੂੰ ਵੀ ਲੋੜ ਆ ਲਿਜਾ ਸਕਦਾ ਜੀ। ਜੇ ਹਾਂ, ਜਿਹੋ ਜਿਹਾ ਸਾਡਾ ਜੀ ਜਿਹੋ ਜਿਹਾ ਰੇਟ ਹੋਊਗਾ ਉਹੋ ਜਿਹੇ ਰੇਟ ਨਾਲ ਦਿੰਦੇ ਹਾਂ ਅਸੀਂ।
ਠੀਕ ਆ, ਉਰੇ ਨੰਬਰ ਲਿਖਿਆ ਹੋਊਗਾ ਜੀ।
ਜੇ ਬਾਜ਼ਾਰ ਦੇ ਵਿੱਚ ਇਹ 10 ਰੁਪਈਏ ਤਾਂ ਅਸੀਂ ਉਰੇ ਵੀ 10 ਰੁਪਏ ਦਿੰਦੇ ਹਾਂ ਜੀ।
ਬਿਲਕੁਲ ਜੀ। ਹੋਰ ਦੋਸਤੋ ਕਿਆ ਚਾਹੀਦਾ?
ਠੀਕ ਹੈ ਜੀ।
ਦੇਖੋ ਤਾਜ਼ੀ ਸਬਜ਼ੀ ਆਪਣੇ ਤੁਸੀਂ ਹੱਥ ਨਾਲ ਤੋੜ ਕੇ ਲੈ ਕੇ ਜਾਓ ਚਾਹੇ।
ਹਾਂਜੀ ਹਾਂਜੀ। ਹੁਣ ਤੁਸੀਂ ਉਹ ਕੈਮਰਾ ਉੱਧਰ ਦੇਖੋ, ਕੰਮ ਆ ਕੇ ਉਹ ਦੇਖੋ ਪਰੇ ਮੂੰਗਰੇ ਖੜੇ ਜੀ, ਮੂਲੀ ਤੋਂ ਉਹ ਦੇਖੋ ਪਰੇ ਨੂੰ।
ਅੱਛਾ, ਉਹ ਪਰਲੇ ਪਾਸੇ, ਹਾਂਜੀ।
ਉੱਧਰ ਵੀ ਆਪਣਾ ਇਹ ਮੇਥੇ, ਪਾਲਕ, ਧਨੀਆ ਸਭ ਲੱਗਿਆ ਹੋਇਆ ਜੀ।
ਹਾਂਜੀ
ਕੋਈ ਅਸੀਂ ਬੇਅਸਰੀ ਸਪਰੇਅ ਨਹੀਂ ਕਰਦੇ ਹੈਗੇ ਜੀ ਵੀ ਜਿਹੜੀ ਸਾਨੂੰ ਵੀ ਨੁਕਸਾਨ ਕਰੇ ਜੀ।
ਹਾਂਜੀ। ਲੋ ਦੋਸਤੋ ਦੇਖੋ, ਨਾਲੇ ਜਿਹੜਾ ਬੰਦੇ ਨੇ ਆਪ ਵੀ ਖਾਣੀ ਆ, ਰਿਸ਼ਤੇਦਾਰਾਂ ਤੱਕ ਵੀ ਪਹੁੰਚਾਣੀ ਆ, ਆਪਣੇ ਬੱਚਿਆਂ ਨੂੰ ਵੀ ਖਿਲਾਣੀ ਆ, ਆਂਢ ਗੁਆਂਢ ਨੂੰ ਵੀ ਖਿਲਾਣੀ ਆ, ਉਹ ਯਾਰ ਕਿੱਥੇ ਐਦਾਂ ਗਲਤ ਚੀਜ਼ ਵਰਤ ਲੂਗਾ, ਹਨਾ?
ਨਹੀਂ,
ਲੇਕਿਨ ਜਿਸ ਬੰਦਿਆਂ ਨੂੰ ਜਿਨ੍ਹਾਂ ਨੂੰ ਸਿਰਫ ਵੇਚਣ ਤੱਕ ਮਤਲਬ ਆ, ਜਿਨ੍ਹਾਂ ਨੇ ਸਿਰਫ ਇਹ ਚੀਜ਼ ਨੂੰ ਬਿਜ਼ਨਸ ਦੇ ਅਕੋਰਡਿੰਗ ਹੀ ਦੇਖਣਾ ਏ, ਉਹ ਤਾਂ ਫਿਰ ਕੁਝ ਵੀ ਕਰ ਸਕਦੇ ਆ, ਹਨਾ?
ਕੁਛ ਵੀ।
ਉਹ ਕੁਝ ਵੀ ਕਰ ਸਕਦੇ ਆ।
ਹਾਂਜੀ ਹਾਂਜੀ
ਤੇ ਨਾਲੇ ਸਭ ਤੋਂ ਵੱਡੀ ਗੱਲ ਆ, ਜੇ ਪੰਜਾਬੀਓ ਆਪਾਂ ਆਪਣੇ ਛੋਟੇ ਕਿਸਾਨ ਵੀਰਾਂ ਦਾ, ਪੰਜਾਬੀਓ ਜੇ ਪੰਜਾਬੀਆਂ ਦਾ ਸਾਥ ਦੇਵਾਂਗੇ ਨਾ, ਉਹਦੇ ਵਿੱਚ ਕਿਸਾਨ ਤਾਂ ਚਲੋ ਅੱਗੇ ਵਧੂਗਾ, ਉਹਦੇ ਨਾਲ ਜਿਹੜੀ ਸਾਡੀ ਸਿਹਤ ਤੇ ਸਾਨੂੰ ਖਾਣ ਪੀਣ ਤੇ ਬਹੁਤ ਵਧੀਆ ਪ੍ਰਭਾਵ ਪਊਗਾ, ਬਹੁਤ ਸੋਹਣਾ ਅਸਰ ਹੋਊਗਾ, ਕਿਉਂਕਿ ਸਾਨੂੰ ਅਸਲੀ ਤਰੀਕਾ ਜਿਹੜਾ ਦੇਸੀ ਢੰਗ ਦੇ ਨਾਲ, ਔਰਗੈਨਿਕ ਢੰਗ ਦੇ ਨਾਲ ਜਿਹੜੀ ਸਬਜ਼ੀ ਹੁੰਦੀ ਆ, ਜਿੱਦਾਂ ਪਹਿਲਾਂ ਹੁੰਦੀ ਸੀ ਪੁਰਾਣੇ ਸਮਿਆਂ ਦੇ ਵਿੱਚ, ਸਾਨੂੰ ਉਸੇ ਤਰ੍ਹਾਂ ਖਾਣ ਨੂੰ ਮਿਲੂਗੀ।
ਹਾਂਜੀ ਹਾਂਜੀ। ਅਸੀਂ ਬਿਲਕੁਲ ਔਰਗੈਨਿਕ ਕਰਨੀ ਹੈ ਜੀ। ਸਾਨੂੰ ਥੋੜ੍ਹਾ ਟਾਈਮ ਲੱਗਣਾ।
ਉਹ
ਅਸੀਂ ਜ਼ਮੀਨ ਇਹ ਠੇਕੇ 'ਤੇ ਲਈ, ਉਹ ਮੇਰੀ ਆਪਣੀ ਹੈ ਜੀ ਉੱਧਰ।
ਠੀਕ ਹੈ ਜੀ।
ਅਸੀਂ ਇਹ ਬਿਲਕੁਲ ਔਰਗੈਨਿਕ ਕਰਨੀ ਆ, ਸਾਲ 2 ਸਾਲ ਲੱਗ ਜਾਣੇ ਸਾਨੂੰ। ਅਸੀਂ ਜਿੰਨਾ ਵੀ ਪਹਿਲਾਂ ਇਹ 'ਚ ਮਟੀਰੀਅਲ, ਰੇਹ, ਦਵਾਈਆਂ ਪਈਆਂ ਹੋਈਆਂ ਤੇ ਜੀ, ਉਹਨੂੰ ਕਟਵਾ ਰਹੇ ਹਾਂ ਜੀ।
ਠੀਕ ਹੈ ਜੀ। ਹਾਂਜੀ। ਵਾਹ ਜੀ।
ਹੁਣ ਇਹਦੇ ਵਿੱਚ ਅਸੀਂ ਘੱਟੋ ਘੱਟ ਵੀ ਇੱਕ ਕਿੱਲੇ ਦੇ ਵਿੱਚ 15 ਟਰਾਲੇ ਰੇਹ ਦੇ ਪਾਉਣੇ ਆ ਹੁਣ ਆਹ ਗੋਭੀ ਵੱਢਣ ਤੋਂ ਬਾਅਦ।
ਹਾਂ, ਠੀਕ ਹੈ ਸਰ।
ਅਸੀਂ ਸਾਰੀ ਸਬਜ਼ੀ ਔਰਗੈਨਿਕ ਸ਼ੁਰੂ ਕਰਨੀ ਆ।
ਹਾਂਜੀ
ਹੌਲੀ ਹੌਲੀ ਕਰਦੇ ਕਰਦੇ ਸਾਨੂੰ 2 ਸਾਲ ਲੱਗ ਜਾਣਗੇ ਜੀ ਇਹ, ਪਰ ਸਾਰੀ ਬਿਲਕੁਲ ਔਰਗੈਨਿਕ ਕਰਨਗੇ ਜਮਾਂ ਹੀ।
ਹਾਂਜੀ।
ਕੋਈ ਵੀ ਅਸੀਂ ਦਵਾਈ ਦੇ, ਅੰਗਰੇਜ਼ੀ ਦਵਾਈ ਕੋਈ ਨਹੀਂ ਵਰਤਾਂਗੇ ਜੀ।
ਵਾਹ ਜੀ ਵਾਹ। ਹਾਂ, ਕਿਉਂ ਜੇ ਆਪਣੇ ਆਪਣੇ ਪੰਜਾਬੀ ਤੁਹਾਤੋਂ ਇੱਥੋਂ ਹੀ ਆ ਕੇ ਲੈ ਜਾਣ, ਜਦ ਕੋਈ ਤੁਹਾਡਾ ਢੰਗ ਹੋਵੇ, ਤੁਹਾਨੂੰ ਮੰਡੀ ਜਾਣ ਦੀ ਵੀ ਜ਼ਰੂਰਤ ਨਾ ਪਵੇ।
ਹਾਂਜੀ, ਸਾਨੂੰ
ਅਗਰ ਅਸੀਂ ਆਪਣੇ ਕਿਸਾਨਾਂ ਤੋਂ ਸਬਜ਼ੀਆਂ ਖਰੀਦਣ ਲੱਗ ਜਾਈਏ ਤਾਂ ਕਿਸਾਨ ਆਪਣੇ ਆਪ ਲਾਉਣ ਲੱਗ ਜੂਗੇ ਜੀ।
ਹਾਂਜੀ ਖਰੀਦ ਆਪਣੇ ਆਪ ਜੀ।
ਆ ਹੁਣ ਤੁਸੀਂ ਬਹੁਤ ਸੋਹਣਾ ਉਪਰਾਲਾ ਕੀਤਾ, ਤੁਸੀਂ ਇਹ ਪਹਿਲ ਕਰੀ ਆ, ਹਨਾ ਜੀ।
ਹਾਂਜੀ,
ਤੇ ਹੁਣ ਇਹ ਦੋਸਤੋ ਸਾਡੇ ਹੱਥ 'ਚ ਆ, ਤੁਸੀਂ ਆਪ ਆ ਕੇ ਆਪਣੇ ਛੋਟੇ ਕਿਸਾਨਾਂ ਦੀ ਮਦਦ ਕਰੋ।
ਠੀਕ ਹੈ ਜੀ।
ਪੰਜਾਬੀਆਂ ਨੂੰ ਫਰਜ਼ ਬਣਦਾ ਏ, ਕਿਉਂਕਿ ਪੰਜਾਬੀ ਤਾਂ ਲੰਗਰ ਲਾਉਂਦੇ ਹੁੰਦੇ ਆ ਜਿੱਥੇ ਮੁਸੀਬਤ ਪੈ ਜਾਵੇ। ਅਗਰ ਅਸੀਂ ਆਪਣੇ ਛੋਟੇ ਕਿਸਾਨ ਵੀਰਾਂ ਦੀ, ਆਪਣੇ ਪੰਜਾਬੀਆਂ ਦੀ ਮਦਦ ਕਰਾਂਗੇ ਤਾਂ ਇਹ ਹੋਰ ਅੱਗੇ ਨੂੰ ਉਪਰਾਲੇ ਕਰਨਗੇ। ਇਹਨਾਂ ਨੂੰ ਕਿਆ ਲੋੜ ਆ ਯਾਰ ਇੰਨੀ ਇੰਨੀ।
ਅਸੀਂ ਤਾਂ ਇਹ ਕਹਿੰਦੇ ਆ ਵੀ ਜਿਨ੍ਹਾਂ ਕੋਲ ਕਿੱਲਾ 2 ਕਿੱਲੇ ਆ ਨਾ ਜੀ, ਉਹ ਇੱਕ ਕਿੱਲਾ ਹੀ ਸਬਜ਼ੀ ਦਾ ਵਿੱਚੇ ਆਪਣੀ ਮਿਰਚ ਵੀ ਕੋਈ ਵੀ ਆਈਟਮ ਥੋੜ੍ਹੀ ਥੋੜ੍ਹੀ ਲਾਓ, ਆਪਣਾ ਘਰ ਦਾ ਗੁਜ਼ਾਰਾ ਚਲਾਓ, ਬਹੁਤ ਵਧੀਆ ਚੱਲਦਾ ਜੀ।
ਹਾਂਜੀ ਹਾਂਜੀ। ਆਪਣਾ ਹਾਂ ਹਾਂਜੀ ਹਾਂ।
ਬਹੁਤ ਸੋਹਣਾ ਗੁਜ਼ਾਰਾ ਚੱਲਦਾ ਜੀ, ਵੀ ਮੰਦੇ ਨਾਲ ਮੰਦਾ, ਚੰਗੇ ਨਾਲ ਚੰਗਾ ਜੀ।
ਵਾਹ ਜੀ ਵਾਹ। ਹਾਂਜੀ
ਬਾਕੀ ਸਭ ਤੋਂ ਵੱਡੀ ਗੱਲ ਇਹ ਆ ਵੀ ਜਿੰਨੀ ਸਬਜ਼ੀ ਤੁਸੀਂ ਔਰਗੈਨਿਕ ਕਰੋਗੇ, ਉਨੀ ਅਸੀਂ ਬਚਾਂਗੇ ਅਤੇ ਜਨਤਾ ਵੀ ਬਚੂਗੀ।
ਹਾਂਜੀ। ਹਾਂ ਬਿਲਕੁਲ। ਹਾਂ, ਉਨੀ ਜਿੰਨਾ ਲੋਕ ਔਰਗੈਨਿਕ ਖਾਣਗੇ, ਡਿਮਾਂਡ ਵਧੂਗੀ, ਤੁਸੀਂ ਹੋਰ ਵਧੀਆ ਢੰਗ ਨਾਲ ਲਾਉਂਗੇ, ਤੁਸੀਂ ਹੋਰ ਵੱਧ ਲਾਉਂਗੇ।
ਹਾਂਜੀ ਹਾਂਜੀ ਹਾਂਜੀ।
ਜੇ ਤੁਸੀਂ 1 ਕਿੱਲਾ ਲਾਉਂਦੇ ਆ, ਤੁਸੀਂ 2 ਲਾਉਂਗੇ, ਹਨਾ ਜੀ।
ਦੋ ਲਾਉਂਗੇ ਜੀ।
ਜਦ ਐਦਾਂ ਹੋਊਗਾ, ਜਦ ਵਿੱਚ ਤੇ ਵਿਚੋਲਗਿਰੀ ਖਤਮ ਹੋਊਗੀ, ਫਿਰ ਉਹ ਤੇ ਬਾਅਦ ਤਾਂ ਫਿਰ ਸਬਜ਼ੀ ਸਸਤੀ ਵੀ ਤੁਸੀਂ ਦੇ ਸਕਦੇ ਆ ਹੋਰਾਂ ਨਾਲੋਂ।
ਹਾਂਜੀ, ਸਸਤੀ। ਹਾਂਜੀ। ਹੁਣ ਅਸੀਂ ਪਰਸੋਂ ਦਵਾਈਆਂ ਚੁਕਾਈਆਂ, ਸੀਸੀਆਂ ਚੁਕਾਈਆਂ ਜੀ।
ਹਾਂਜੀ।
ਕੋਈ ਵੀ ਸੀਸੀ ਮੇਰੀ 700 800 ਤੇ ਪਾਈਆ ਦਵਾਈ ਕੋਈ ਨਹੀਂ ਹੈਗੀ।
ਵਾਹ ਜੀ ਵਾਹ, ਵੀ ਵਧੀਆ ਢੰਗ ਨਾਲ।
ਅਸੀਂ ਮਹਿੰਗੀ ਤੇ ਮਹਿੰਗੀ ਚੀਜ਼ ਵਰਤਣੀ ਆ, ਵੀ ਦੇਸੀ ਨਹੀਂ ਵਰਤਣੀ।
ਹਾਂਜੀ
ਹੁਣ ਐਸੀ ਇੱਕ ਦਵਾਈ ਹੈ ਜੀ ਜਿਹਦੀ ਅੱਜ ਸਪਰੇਅ ਕਰੋ, ਪਰਸੋਂ ਨੂੰ ਉਹਨੂੰ ਖਾ ਲਓ।
ਹਾਂਜੀ ਹਾਂਜੀ।
ਉਹਦਾ ਜਿੱਥੇ ਮਰਜ਼ੀ ਟੈਸਟ ਕਰਾ ਲਓ, ਉਹ ਕਹਿੰਦੇ ਵੀ ਇਹ 'ਚ ਕੋਈ ਕੈਮੀਕਲ ਨਹੀਂ ਹੋਊਗਾ, ਸੁੰਡੀ ਜ਼ਰੂਰ ਮਰੂਗੀ, ਉਹਦੇ 'ਚ ਕੈਮੀਕਲ ਨਹੀਂ ਹੋਊਗਾ।
ਅੱਛਾ, ਯਾਨੀ ਕਿ ਬਸ ਤੁਸੀਂ ਯਾਨੀ ਕਿ ਆਪਣੇ ਵੱਲ ਤੋਂ ਵਧੀਆ ਸੋਚ ਕੇ ਲਿਆਂਦੇ ਆ।
ਅਸੀਂ ਆਪਣੇ ਵਧੀਆ ਵਰਤਦੇ ਹਾਂ, ਹਾਂਜੀ।
ਹਾਂ, ਕਿਉਂਕਿ ਤੁਸੀਂ ਵੀ ਉਹੀ ਖਾਣੀ ਆ।
ਹਾਂਜੀ ਹਾਂਜੀ, ਕਿਉਂ ਅਸੀਂ ਕਿਹੜਾ ਮੁੱਲ ਲੈਣੀ ਹੈ ਜੀ, ਅਸੀਂ ਹਰ ਇੱਕ ਚੀਜ਼ ਆਪਣੀ ਖਾਣੀ ਹੈ।
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ, ਹੁਣ ਉਹ ਦੇਖ ਲਓ, ਉਹ ਪਰੇ ਮੂੰਗਰਿਆਂ ਨਾਲ ਭਰਿਆ ਪਿਆ ਜੀ, ਉਹਦੇ 'ਤੇ ਕੋਈ ਸਪਰੇਅ ਨਹੀਂ ਹੈਗੀ।
ਹਾਂਜੀ,
ਹੁਣ ਕੱਲ੍ਹ ਤੇ ਤੁੜਾਈ ਕਰਨੀ ਆ ਉਹਦੀ ਸ਼ੁਰੂ। ਹਾਂ ਹਾਂਜੀ, ਠੀਕ।
ਵਾਹ ਜੀ ਵਾਹ, ਬਹੁਤ ਧੰਨਵਾਦ ਵੀਰ ਜੀ, ਤੁਸੀਂ ਇਹ ਉਪਰਾਲਾ ਕੀਤਾ। ਵੈਸੇ ਮੈਂ ਕੱਲ੍ਹ ਵੀ ਲੰਘਿਆ ਤਾਂ ਕੱਲ੍ਹ ਕੋਈ ਹੈ ਨਹੀਂ, ਤਾਂ ਮੈਂ ਕਿਹਾ ਦੇਖ ਕੇ ਇਹ ਸਾਨੂੰ ਵੀ ਮਦਦ ਕਰਨੀ ਚਾਹੀਦੀ ਆ, ਹਨਾ ਜੀ।
ਹਾਂਜੀ ਹਾਂਜੀ,
ਸੋ ਦੋਸਤੋ ਵੱਧ ਤੋਂ ਵੱਧ ਆਓ। ਤੇ ਵੀਰ ਜੀ ਥੋੜ੍ਹਾ ਜਿਹਾ ਆਪਣਾ ਐਡਰੈਸ ਦੱਸ ਦਿਓ ਵੀ ਉਰੇ ਜੇ ਕਿਸੇ ਨੂੰ ਸਬਜ਼ੀ ਦੀ ਜ਼ਰੂਰਤ ਹੋਵੇ।
ਪਿੰਡ ਆਪਣਾ ਜਗਤਪੁਰਾ ਜੀ, ਸਤਨਾਮ ਸਿੰਘ ਆ ਜੀ, 98154 38732 ਨੰਬਰ ਹੈ ਜੀ।
ਹਾਂਜੀ ਹਾਂਜੀ, ਬਹੁਤ ਧੰਨਵਾਦ। ਮੈਂ ਸਕਰੀਨ ਤੇ ਵੀ ਨੰਬਰ ਲਾ ਦੇਣਾ ਜੀ। ਤੇ ਬਾਕੀ ਦੋਸਤੋ ਉਰੇ ਵੀ ਜਦ ਤੁਸੀਂ ਆਉਂਗੇ ਤੁਸੀਂ ਨੇੜੇ, ਤਾਂ ਸਭ ਤੋਂ ਨੇੜੇ ਉਰੇ ਹੈਗੀ ਆ
ਬੱਸ ਸਟੈਂਡ ਦੇ ਪਿਛਲੇ ਬੱਸ ਸਟੈਂਡ ਉੱਤਰ ਕੇ ਜੀ, ਹਾਂ, ਜਗਤਪੁਰਾ ਔਰ ਮਜਾਵਤ ਦੇ ਗੱਭੇ ਆ ਜੀ।
ਜਗਤਪੁਰ ਦੇ। ਹਾਂਜੀ ਹਾਂਜੀ, ਜਗਤਪੁਰ ਦੇ ਬੱਸ ਸਟੈਂਡ ਦੇ ਪਿਛਲੇ ਪਾਸੇ ਆ ਜਿਹੜੀ ਪਿਰਥੀ ਦੀ ਚੱਕੀ ਆ ਜੀ, ਹਨਾ, ਆ ਸਾਹਮਣੇ ਆ ਦੇਖੋ ਦੋਸਤੋ।
ਹਾਂ, ਪ੍ਰਿਥੀਪਾਲ ਦੀ ਚੱਕੀ ਹੈ ਜੀ ਜਿਹੜੀ, ਪ੍ਰਿਥੀਪਾਲ ਸਿੰਘ।
ਹਾਂ, ਕਿਹਨਾਂ ਦੀ ਜੀ? ਪਿਰਥਪਾਲ ਸਿੰਘ ਜੀ ਦੀ ਚੱਕੀ ਆ ਜਿਹੜੀ ਜੀ, ਉਹਦੇ ਬੈਕ ਸਾਈਡ ਦੋਸਤੋ ਵੀਰ ਜੀ ਉਹਨਾਂ ਦੀ ਸਬਜ਼ੀ ਲੱਗੀ ਹੋਈ ਆ। ਬੰਦਾ ਵੀ ਵੀਰ ਜੀ ਉਹਨੇ ਰੱਖਿਆ ਹੋਇਆ ਤੋੜਨ ਨੂੰ ਨਾਲ। ਸੋ ਵੱਧ ਤੋਂ ਵੱਧ ਸਾਥ ਦਿਓ ਦੋਸਤੋ, ਤੇ ਸਾਥ ਵੀ ਦਿਓਗੇ ਤੁਹਾਡਾ ਵੀ ਫਾਇਦਾ ਹੋਊਗਾ, ਕਿਉਂਕਿ ਤੁਹਾਨੂੰ ਖਾਣ ਨੂੰ ਇੱਕ ਦੇਸੀ ਚੀਜ਼ ਮਿਲੂਗੀ, ਅਸਲੀ ਚੀਜ਼ ਮਿਲੂਗੀ।
ਹਾਂਜੀ, ਓਕੇ, ਸਤਿ ਸ਼੍ਰੀ ਅਕਾਲ।
ਸੋ ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ, Thank you ਜੀ।